ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ ਪੰਜਾਬੀ ਕਹਾਣੀਆਂ ਚੈਨਲ ਵਿੱਚ ਸਵਾਗਤ ਹੈ ਜੀ। ਜੇਕਰ ਤੁਹਾਨੂੰ ਇਹ ਚੈਨਲ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਤੇ ਆਓ ਜੀ, ਅੱਜ ਅਸੀਂ ਤੁਹਾਨੂੰ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਸੁਣਾਉਣ ਜਾ ਰਹੇ ਹਾਂ। ਜੇਕਰ ਤੁਹਾਨੂੰ ਸਾਡੀ ਇਹ ਕਹਾਣੀ ਵੀ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਤੇ ਆਓ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਇਹ ਕਹਾਣੀ। ਅੱਜ ਤੋਂ ਹਜ਼ਾਰਾਂ ਸਾਲ ਪਹਿਲੇ ਕਲਿੰਗ ਦੇਸ਼ ਵਿੱਚ ਇੱਕ ਬਹੁਤ ਹੀ ਬੜਾ ਸੂਰਵੀਰ ਅਤੇ ਤਾਕਤਵਰ ਰਾਜਾ ਰਾਜ ਕਰਦਾ ਸੀ। ਉਸ ਦੇ ਕੋਲ ਵਿਸ਼ਾਲ ਸੈਨਾ ਸੀ। ਉਹ ਕਿਸੇ ਵੀ ਰਾਜਾ ਦੇ ਤਾਕਤ ਮਹਿਮਾ ਦੀ ਪ੍ਰਸ਼ੰਸਾ ਸੁਣ ਕੇ ਈਰਖਾ ਨਾਲ ਭਰ ਜਾਂਦਾ ਸੀ ਅਤੇ ਤਦ ਉਸ ਦੇ ਮਨ ਵਿੱਚ ਇੱਕ ਇੱਛਾ ਪੈਦਾ ਹੋ ਜਾਂਦੀ ਸੀ ਕਿ ਕਿਸੇ ਨਾ ਕਿਸੇ ਤਰ੍ਹਾਂ ਉਹ ਰਾਜਾ ਯੁੱਧ ਕਰਕੇ ਉਸ ਦੀ ਸ਼ਕਤੀ ਨੂੰ ਤੋੜਿਆ ਜਾਏ ਅਤੇ ਜਦੋਂ ਤੱਕ ਉਹ ਅਜਿਹਾ ਨਹੀਂ ਕਰ ਲੈਂਦਾ ਸੀ, ਉਸ ਨੂੰ ਆਰਾਮ ਨਹੀਂ ਮਿਲਦਾ ਸੀ। ਇਸੇ ਦਾ ਇਹ ਨਤੀਜਾ ਸੀ ਕਿ ਸਾਰੀ ਧਰਤੀ ਉਸ ਦਾ ਦਬਦਬਾ ਕਾਇਮ ਹੋ ਗਿਆ ਸੀ। ਕੁਝ ਰਾਜਿਆਂ ਨੂੰ ਉਸਨੇ ਯੁੱਧ ਵਿੱਚ ਹਰਾਇਆ ਅਤੇ ਕੁਝ ਨੇ ਬਿਨਾਂ ਯੁੱਧ ਕੀਤੇ ਹੀ ਉਸ ਤੋਂ ਹਾਰ ਸਵੀਕਾਰ ਕਰ ਲਈ। ਇਸ ਤਰ੍ਹਾਂ ਸਾਰੇ ਰਾਜਿਆਂ ਨੇ ਨਾ ਸਿਰਫ ਉਸ ਦੀ ਸ਼ਕਤੀ ਦਾ ਲੋਹਾ ਮੰਨਿਆ, ਬਲਕਿ ਉਸ ਨੂੰ ਸ਼੍ਰੋਮਣੀ ਬੀਰ ਵੀ ਮੰਨ ਲਿਆ। ਇਸ ਤਰ੍ਹਾਂ ਕਾਫੀ ਸਮਾਂ ਗੁਜ਼ਰਦਾ ਗਿਆ। ਹੁਣ ਰਾਜਾ ਯੁੱਧ ਕਰੇ ਤਾਂ ਕਿਸ ਨਾਲ? ਯੁੱਧ ਦੇ ਬਿਨਾਂ ਤਾਂ ਉਸ ਨੂੰ ਇੱਕ ਪਲ ਵੀ ਚੈਨ ਨਹੀਂ ਸੀ। ਯੁੱਧ ਤਾਂ ਜਿਵੇਂ ਉਸ ਦਾ ਨਸ਼ਾ ਹੀ ਸੀ। ਉਸ ਦੀ ਖੁਰਾਕ ਵੀ ਯੁੱਧ ਸੀ। ਪਰ ਯੁੱਧ ਕਰੇ ਕਿਸ ਨਾਲ? ਕਹਿੰਦੇ ਨੇ, ਜਿਉਂ-ਜਿਉਂ ਇਨਸਾਨ ਦੀ ਸ਼ਕਤੀ ਵੱਧਦੀ ਜਾਂਦੀ ਹੈ, ਤਿਉਂ-ਤਿਉਂ ਉਸ ਦੀ ਤ੍ਰਿਸ਼ਨਾ ਵੀ ਵੱਧਦੀ ਜਾਂਦੀ ਹੈ। ਤ੍ਰਿਸ਼ਨਾ ਦਾ ਕੋਈ ਅੰਤ ਨਹੀਂ ਹੁੰਦਾ। ਇਹ ਹਾਲ ਕਲਿੰਗਰਾਜ ਦਾ ਸੀ। ਇੰਨਾ ਸ਼ਕਤੀਸ਼ਾਲੀ ਹੋਣ ਦੇ ਬਾਵਜੂਦ ਵੀ ਉਸ ਦੇ ਮਨ ਵਿੱਚ ਹੋਰ ਸ਼ਕਤੀ ਪ੍ਰਾਪਤ ਕਰਨ ਦੀ ਲਾਲਸਾ ਹੀ ਸੀ। ਇੱਕ ਪ੍ਰਬਲ ਇੱਛਾ ਸੀ ਉਸ ਦੇ ਅੰਦਰ, ਜੋ ਕਿਸੇ ਨੂੰ ਵੀ ਆਪਣੇ ਅੱਗੇ ਝੁਕਾ ਕੇ ਸੰਤੁਸ਼ਟ ਹੁੰਦੀ ਸੀ। ਜਦੋਂ ਕੋਈ ਰਾਜਾ ਬੰਦੀ ਬਣਾ ਕੇ ਉਸ ਦੇ ਸਾਹਮਣੇ ਝੁੱਕ ਕੇ ਖੜ੍ਹਾ ਹੁੰਦਾ ਤਾਂ ਇਸ ਨਾਲ ਉਸ ਨੂੰ ਭਰਪੂਰ ਪ੍ਰਸੰਨਤਾ ਹਾਸਲ ਹੁੰਦੀ। ਹੁਣ ਕਾਫੀ ਸਮੇਂ ਤੋਂ ਅਜਿਹਾ ਕੁਝ ਵੀ ਨਹੀਂ ਸੀ ਹੋਇਆ। ਇਹੀ ਕਾਰਨ ਸੀ ਕਿ ਕਲਿੰਗਰਾਜ ਯੁੱਧ ਕਰਨ ਦੇ ਲਈ ਛਟਪਟਾਉਣ ਲੱਗਾ। ਉਸ ਨੇ ਆਪਣੇ ਦੂਤ ਚਾਰੇ ਦਿਸ਼ਾਵਾਂ ਵਿੱਚ ਭੇਜੇ ਕਿ ਜਿੱਥੇ ਕਿਤੇ ਉਸ ਦੀ ਉਚਾਈ ਜਿੱਥੇ ਕਿਤੇ ਉਸ ਦੀ ਬੁਰਾਈ ਹੋ ਰਹੀ ਹੋਵੇ ਤੇ ਕੋਈ ਰਾਜਾ ਉਸ ਦੇ ਖਿਲਾਫ ਸਾਜ਼ਿਸ਼ ਕਰ ਰਿਹਾ ਹੋਵੇ, ਉਹਨਾਂ ਨੂੰ ਆ ਕੇ ਉਸ ਦੇ ਦੂਤ ਦੱਸਣ ਤੇ ਉਹ ਕੋਈ ਨਾ ਕੋਈ ਬਹਾਨਾ ਬਣਾ ਕੇ ਉਹਨਾਂ ਨਾਲ ਯੁੱਧ ਕਰੇ। ਹਨੇਰੀ ਝੱਖੜ ਦੀ ਪਰਵਾਹ ਕੀਤੇ ਬਿਨਾਂ ਦੂਤ ਚਾਰੇ ਦਿਸ਼ਾਵਾਂ ਵਿੱਚ ਚਲੇ ਗਏ, ਪਰ ਜਲਦੀ ਹੀ ਵਾਪਸ ਵੀ ਆ ਗਏ। ਕਿਸੇ ਵੀ ਰਾਜ ਵਿੱਚ ਉਹਨਾਂ ਨੂੰ ਕਲਿੰਗਰਾਜ ਦੇ ਪ੍ਰਤੀ ਕੋਈ ਅਪਸ਼ਬਦ ਸੁਣਾਈ ਨਹੀਂ ਦਿੱਤਾ। ਇਹ ਖਬਰ ਸੁਣ ਕੇ ਤਾਂ ਕਲਿੰਗਰਾਜ ਹੋਰ ਵੀ ਜ਼ਿਆਦਾ ਪਰੇਸ਼ਾਨ ਹੋ ਉੱਠਿਆ। ਉਸ ਦਾ ਮਨ ਬੁਝਿਆ ਜਿਹਾ ਰਹਿਣ ਲੱਗਿਆ। ਰਾਜ ਵਿੱਚ ਖੁਸ਼ਹਾਲੀ ਅਤੇ ਸੁੱਖ ਸੰਪੰਨਤਾ ਹੋਣ ਦੇ ਬਾਵਜੂਦ ਉਹ ਕੁਝ ਅਧੂਰਾ ਅਧੂਰਾ ਜਿਹਾ ਮਹਿਸੂਸ ਕਰ ਰਿਹਾ ਸੀ। ਅੰਤ ਵਿੱਚ ਜਦੋਂ ਉਸ ਦੀ ਵਿਆਕੁਲਤਾ ਚਰਮ ਸੀਮਾ ਤੇ ਜਾ ਪੁੱਜੀ ਤਾਂ ਉਸ ਨੇ ਆਪਣੇ ਮੰਤਰੀਆਂ ਦੀ ਇੱਕ ਸਭਾ ਬੁਲਾਈ ਅਤੇ ਬੋਲਿਆ, ਸਾਡੇ ਮੰਤਰੀਗਣੋ, ਇਸ ਤਰ੍ਹਾਂ ਖਾਲੀ ਬੈਠ ਕੇ ਮੈਂ ਅੱਕ ਚੁੱਕਿਆ ਹਾਂ। ਅਸੀਂ ਯੁੱਧ ਚਾਹੁੰਦੇ ਹਾਂ। ਯੁੱਧ ਪਰ ਕਿਸ ਨਾਲ ਕਰੀਏ? ਕੀ ਤੁਸੀਂ ਲੋਕ ਕੋਈ ਅਜਿਹੀ ਯੋਜਨਾ ਨਹੀਂ ਕੱਢ ਸਕਦੇ ਕਿ ਸਾਨੂੰ ਕਿਸੇ ਰਾਜੇ ਨਾਲ ਯੁੱਧ ਕਰਨ ਦਾ ਜਲਦੀ ਮੌਕਾ ਮਿਲੇ? ਮਹਾਰਾਜ, ਮਹਾਮੰਤਰੀ ਨੇ ਉੱਠ ਕੇ ਕਿਹਾ, ਯੁੱਧ ਕਰਨ ਦਾ ਕੋਈ ਕਾਰਨ ਹੁੰਦਾ, ਪਰ ਇੱਥੇ ਆਸ-ਪਾਸ ਤਾਂ ਕੀ ਦੂਰ-ਦੂਰ ਦੇ ਰਾਜਾ ਤੇ ਰਾਜੇ ਵੀ ਤੁਹਾਡੀ ਤਾਕਤ ਦਾ ਲੋਹਾ ਮੰਨਦੇ ਨੇ ਅਤੇ ਤੁਹਾਡਾ ਨਾਂ ਸੁਣ ਕੇ ਹੀ ਸਿਰ ਝੁਕਾ ਲੈਂਦੇ ਨੇ। ਨੀਤੀ ਦੇ ਅਨੁਸਾਰ ਜੋ ਤੁਹਾਡੀ ਇੱਛਾ ਯੁੱਧ ਕਰਨ ਦੀ ਆ, ਮੈਂ ਉਸ ਨੂੰ ਲੋਹਾ ਮੰਨਦਾ।
ਜੋ ਤੁਹਾਡੇ ਸਾਹਮਣੇ ਆਪਣੇ ਆਪ ਨੂੰ ਤੁੱਛ ਸਮਝਦਾ ਹੈ। ਉਸ ਨਾਲ ਬਿਨਾਂ ਕਾਰਨ ਯੁੱਧ ਕਰਨਾ ਨਿਆਂ ਸੰਗਤ ਨਹੀਂ। ਇਸ ਤਰ੍ਹਾਂ ਤੁਹਾਡਾ ਅਪਮਾਨ ਹੋਵੇਗਾ। ਹਾਂ, ਤੁਸੀਂ ਹੀ ਦੱਸੋ ਮੰਤਰੀ, ਹੁਣ ਅਸੀਂ ਕੀ ਕਰੀਏ? ਯੁੱਧ ਦੇ ਬਿਨਾਂ ਸਾਨੂੰ ਚੈਨ ਨਹੀਂ ਆਉਂਦਾ ਤੇ ਬਿਨਾਂ ਕਾਰਨ ਯੁੱਧ ਨੂੰ ਅਨੀਤੀ ਦੱਸਦੇ ਹੋ। ਨਿਰਾਸ਼ਤਾ ਨਾਲ ਭਰਿਆ ਕਲਿੰਗਰਾਜ ਬੋਲਿਆ। ਆਖਿਰ ਕਿਵੇਂ ਹੋਵੇਗੀ ਸਾਡੀ ਇੱਛਾ ਪੂਰੀ? ਕਿੰਨਾ ਸਮਾਂ ਹੋ ਗਿਆ ਅਸੀਂ ਕੋਈ ਯੁੱਧ ਨਹੀਂ ਲੜਿਆ। ਆਖਿਰ ਕਦੋਂ ਤੱਕ ਅਸੀਂ ਹੱਥ ਤੇ ਹੱਥ ਧਰ ਕੇ ਬੈਠੇ ਰਹਾਂਗੇ? ਕੀ ਤੁਸੀਂ ਲੋਕ ਯੁੱਧ ਦੇ ਲਈ ਕੋਈ ਕਾਰਨ ਪੈਦਾ ਨਹੀਂ ਕਰ ਸਕਦੇ? ਯੁੱਧ ਦੀਆਂ ਪਰਿਸਥਿਤੀਆਂ ਪੈਦਾ ਕਰਨ ਦਾ ਇੱਕੋ ਹੀ ਉਪਾਅ ਹੈ ਮਹਾਰਾਜ, ਇੱਕ ਮੰਤਰੀ ਨੇ ਕਿਹਾ। ਕੀ ਉਪਾਅ ਅਮਾਤਿਆ, ਜਲਦੀ ਬੋਲੋ। ਮਹਾਰਾਜ, ਤੁਹਾਡੀਆਂ ਪੁੱਤਰੀਆਂ ਬਹੁਤ ਸੋਹਣੀਆਂ ਹਨ। ਵੱਡੇ-ਵੱਡੇ ਰਾਜਿਆਂ ਦੀ ਇੱਛਾ ਹੈ ਕਿ ਤੁਹਾਡੀਆਂ ਪੁੱਤਰੀਆਂ ਨਾਲ ਵਿਆਹ ਕਰਵਾ ਕੇ ਤੁਹਾਡੇ ਨਾਲ ਸੰਬੰਧ ਬਣਾਉਣ, ਪਰ ਤੁਹਾਡੇ ਡਰ ਦੇ ਕਾਰਨ ਕੋਈ ਅਜਿਹੀ ਇੱਛਾ ਮੂੰਹ ਤੋਂ ਪ੍ਰਗਟ ਨਹੀਂ ਕਰਦਾ। ਇਸ ਲਈ ਤੁਹਾਡੀਆਂ ਰਾਜਕੁਮਾਰੀਆਂ ਨੂੰ ਹੱਥ ਵਿੱਚ ਬਿਠਾ ਕੇ ਰੱਥ ਵਿੱਚ ਬਿਠਾ ਕੇ ਰੱਥ ਦੇ ਚਾਰੋਂ ਪਾਸੇ ਇੱਕ ਪਰਦਾ ਲਗਵਾ ਦਿਓ ਅਤੇ ਸਾਰਥੀ ਨੂੰ ਕਹੋ ਕਿ ਉਹ ਰੱਥ ਨੂੰ ਲੈ ਕੇ ਸਾਰੇ ਰਾਜਾਂ ਵਿੱਚ ਘੁੰਮਣ ਅਤੇ ਨਾਲ ਹੀ ਨਾਲ ਇੱਕ ਵਿਅਕਤੀ ਇੱਕ ਮੁਨਾਦੀ ਕਰਦਾ ਨਾਲ-ਨਾਲ ਚੱਲੇ ਕਿ ਜੋ ਵੀ ਸੱਚਾ ਮਰਦ ਹੈ ਉਹ ਕਲਿੰਗ ਰਾਜ ਕਰਮ ਰਾਜਕੁਮਾਰੀਆਂ ਨੂੰ ਆਪਣੀ ਪਤਨੀ ਬਣਾ ਸਕਦਾ ਹੈ, ਪਰ ਆਪਣੀ ਮਰਦਾਨਗੀ ਦਾ ਸਬੂਤ ਦੇਣ ਲਈ ਉਹਨਾਂ ਨੂੰ ਕਲਿੰਗ ਰਾਜ ਨਾਲ ਯੁੱਧ ਕਰਨਾ ਪਵੇਗਾ। ਮੇਰਾ ਖਿਆਲ ਹੈ ਕਿ ਇਸ ਲਾਲਚ ਵਿੱਚ ਕੋਈ ਨਾ ਕੋਈ ਮੂਰਖ ਰਾਜਾ ਜ਼ਰੂਰ ਹੀ ਤੁਹਾਡੇ ਨਾਲ ਯੁੱਧ ਕਰਨ ਨੂੰ ਤਿਆਰ ਹੋ ਜਾਵੇਗਾ। ਵਾਹ, ਇਹ ਯੋਜਨਾ ਤਾਂ ਬਹੁਤ ਚੰਗੀ ਹੈ। ਸਾਡੇ ਤੇ ਕਿਤੇ ਸਾਡੇ ਤੇ ਕਿਸੇ ਕਮਜ਼ੋਰ ਨੂੰ ਲਲਕਾਰ ਕੇ ਯੁੱਧ ਕਰਨ ਦਾ ਇਲਜ਼ਾਮ ਨਹੀਂ ਲੱਗੇਗਾ ਅਤੇ ਸਾਡੀ ਯੁੱਧ ਕਰਨ ਦੀ ਇੱਛਾ ਵੀ ਪੂਰੀ ਹੋ ਜਾਵੇਗੀ। ਕਲਿੰਗਰਾਜ ਪ੍ਰਸੰਨਤਾ ਨਾਲ ਭਰ ਉੱਠਿਆ। ਮਹਾਮੰਤਰੀ, ਕੱਲ੍ਹ ਹੀ ਰਾਜਕੁਮਾਰੀਆਂ ਨੂੰ ਦੇਸ਼ ਘੁੰਮਣ ਦੇ ਲਈ ਭੇਜ ਦਿਓ ਅਤੇ ਫਿਰ ਦੂਜੇ ਦਿਨ ਹੀ ਕਲਿੰਗਰਾਜ ਰਾਜਕੁਮਾਰੀਆਂ ਨੂੰ ਰੱਥ ਤੇ ਬਿਠਾ ਕੇ ਦੇਸ਼ ਘੁਮਾਉਣ ਦੇ ਲਈ ਰਵਾਨਾ ਕਰਨ ਲੱਗਾ। ਰਾਜਕੁਮਾਰੀਆਂ ਦੇ ਨਾਲ-ਨਾਲ ਸੈਨਾ ਦੀ ਇੱਕ ਟੁਕੜੀ ਅਤੇ ਰਾਜ ਦੇ ਕੁਝ ਪ੍ਰਮੁੱਖ ਅਧਿਕਾਰੀ ਵੀ ਚੱਲ ਪਏ। ਉਹ ਹਰ ਰਾਜ ਵਿੱਚ ਜਾ ਕੇ ਮੁਨਾਦੀ ਕਰਵਾਉਂਦੇ, ਪਰ ਕਿਸੇ ਵੀ ਰਾਜੇ ਨੇ ਕਲਿੰਗਰਾਜ ਦੀ ਸ਼ਰਤ ਅਤੇ ਉਹਨਾਂ ਰਾਜਕੁਮਾਰੀਆਂ ਦਾ ਹੱਥ ਫੜਨ ਦੀ ਹਿੰਮਤ ਨਾ ਕੀਤੀ। ਭਲਾ ਕਲਿੰਗਰਾਜ ਜਿਵੇਂ ਸ਼ਕਤੀਸ਼ਾਲੀ ਰਾਜੇ ਨਾਲ ਯੁੱਧ ਦਾ ਖਤਰਾ ਕੌਣ ਸਹੇੜਦਾ? ਰਾਜੇ ਜੰਬੂ ਜੰਬੂਦੀਪ ਦਾ ਚੱਕਰ ਲਗਾ ਕੇ ਕਲਿੰਗਰਾਜੀਆਂ ਦਾ ਕਲਿੰਗ ਰਾਜਕੁਮਾਰੀਆਂ ਦਾ ਰੱਥ ਅਸ਼ਕ ਰਾਜ ਵੱਲ ਵਧਣ ਲੱਗਾ। ਅਸ਼ਕ ਰਾਜ ਨੂੰ ਪਹਿਲੇ ਹੀ ਗੁਪਤਚਰਾਂ ਦੇ ਮਾਧਿਅਮ ਨਾਲ ਇਹ ਸੂਚਨਾ ਮਿਲ ਚੁੱਕੀ ਸੀ। ਇਸ ਲਈ ਉਸ ਦੇ ਰੱਥ ਨੇ ਨਗਰ ਵਿੱਚ ਪ੍ਰਵੇਸ਼ ਕਰਨ ਤੋਂ ਪਹਿਲਾਂ ਹੀ ਭੇਟ ਉਪਹਾਰ ਭੇਜ ਕੇ ਨਗਰ ਦੇ ਦੁਆਰ ਬੰਦ ਕਰਵਾ ਦਿੱਤੇ ਅਤੇ ਉਸ ਤੋਂ ਬਾਅਦ ਫਿਰ। ਰਾਜੇ ਦਾ ਇਸ ਤਰ੍ਹਾਂ ਭੈਭੀਤ ਹੋ ਕੇ ਉਪਹਾਰ ਭੇਜਣਾ ਤੇ ਦੁਆਰ ਬੰਦ ਕਰ ਦੇਣਾ ਉਸ ਦੇ ਮੰਤਰੀ ਨੰਦੀਸੇਨ ਨੂੰ ਬਹੁਤ ਬੁਰਾ ਲੱਗਿਆ। ਕਲਿੰਗਰਾਜ ਦੀ ਮਰਦਾਨਗੀ ਸੰਬੰਧੀ ਐਲਾਨ ਨੇ ਤਾਂ ਉਸ ਨੂੰ ਹੋਰ ਵੀ ਜ਼ਿਆਦਾ ਬੇਚੈਨ ਕਰ ਦਿੱਤਾ ਸੀ। ਉਹ ਅਸ਼ਕ ਰਾਜ ਨੂੰ ਬੋਲਿਆ, ਮਹਾਰਾਜ, ਨਾਮਰਦ ਹੋਣ ਦਾ ਕਲੰਕ ਲੈ ਕੇ ਜਿਊਣ ਨਾਲੋਂ ਤਾਂ ਯੁੱਧ ਖੇਤਰ ਵਿੱਚ ਮਰਦਾਨਗੀ ਦਿਖਾਉਂਦੇ ਹੋਏ ਸ਼ਹੀਦੀ ਨੂੰ ਪ੍ਰਾਪਤ ਕਰਨਾ ਏ ਕਿਤੇ ਜ਼ਿਆਦਾ ਸਨਮਾਨ ਦੀ ਗੱਲ ਹੁੰਦੀ। ਮੇਰੀ ਬੇਨਤੀ ਹੈ ਕਿ ਤੁਸੀਂ ਉਹਨਾਂ ਰਾਜਕੁਮਾਰੀਆਂ ਨੂੰ ਸਨਮਾਨ ਸਹਿਤ ਰਾਜਮਹਿਲ ਵਿੱਚ ਬੁਲਾ ਕੇ ਕਲਿੰਗਰਾਜ ਦੀ ਚੁਣੌਤੀ ਸਵੀਕਾਰ ਕਰੋ, ਤਾਂ ਕਿ ਉਹਨਾਂ ਨੂੰ ਪਤਾ ਲੱਗੇ ਕਿ ਇਹ ਧਰਤੀ ਮਰਦਾਂ ਤੋਂ ਖਾਲੀ ਨਹੀਂ ਹੈ। ਜੇਕਰ ਅਸੀਂ ਜੇਤੂ ਰਹੇ ਤਾਂ ਪੂਰੇ ਸੰਸਾਰ ਵਿੱਚ ਸਾਡੀ ਬੀਰਤਾ ਦਾ ਡੰਕਾ ਵੱਜੇਗਾ, ਪਰ ਜੇਕਰ ਸਾਡੀ ਹਾਰ ਵੀ ਹੋਈ ਤਾਂ ਵੀ ਅਸੀਂ ਆਤਮ-ਸਨਮਾਨੀ ਮਰਦ ਕਹਿਲਾਵਾਂਗੇ। ਯੁੱਧ ਵਿੱਚ ਹਾਰ ਵੱਲ ਹਾਰ ਵੱਖ ਗੱਲ ਹੈ, ਪਰ ਵਿਆਹ ਦੇ ਲਈ ਦੁਆਰ 'ਤੇ ਆਈਆਂ ਰਾਜਕੁਮਾਰੀਆਂ ਨੂੰ ਵਾਪਸ ਕਰਨਾ ਘੋਰ ਅਪਮਾਨ ਦੀ ਗੱਲ ਹੈ। ਆਪਣੇ ਮੰਤਰੀਆਂ ਦੀਆਂ ਗੱਲਾਂ ਸੁਣ ਕੇ ਰਾਜਾ ਬਹੁਤ ਪ੍ਰਭਾਵਿਤ ਹੋਇਆ ਅਤੇ ਉਸ ਦੀ ਮਰਦਾਨਗੀ ਵੀ ਜਾਗ ਉੱਠੀ। ਉਸ ਨੇ ਫੌਰਨ ਹੀ ਰਾਜਕੁਮਾਰੀਆਂ ਨੂੰ ਆਦਰ ਸਹਿਤ ਮਹਿਲ ਵੱਲ ਬੁਲਵਾ ਲਿਆ। ਉਸ ਤੋਂ ਬਾਅਦ ਕਲਿੰਗਰਾਜ ਨੂੰ ਇਹ ਸੂਚਨਾ ਭਿਜਵਾ ਦਿੱਤੀ ਗਈ। ਕਲਿੰਗਰਾਜ ਤਾਂ ਯੁੱਧ ਦੇ ਲਈ ਪਹਿਲਾਂ ਹੀ ਕਾਹਲਾ ਸੀ। ਇਸ ਲਈ ਉਹ ਸੂਚਨਾ ਮਿਲਦੇ ਹੀ ਆਪਣੀ ਸੈਨਾ ਨੂੰ ਤਿਆਰ ਕਰਨ ਲੱਗਾ ਅਤੇ ਯੁੱਧ ਦੇ ਲਈ ਚੱਲ ਪਿਆ। ਉਸ ਦੀ ਸੈਨਾ ਗਰਜਦੀ ਅਤੇ ਚਾਰੇ ਪਾਸਿਆਂ ਤੋਂ ਮਿੱਟੀ ਉਡਾਉਂਦੀ ਹੋਈ ਇਸ ਰਾਜ ਦੇ ਸੀਮਾ ਦੇ ਕੋਲ ਪੁੱਜੀ ਤਾਂ ਨੰਦੀਸੈਨ ਨੇ ਆਪਣੇ ਦੂਤ ਦੁਆਰਾ ਕਲਿੰਗਰਾਜ ਦੇ ਕੋਲ ਪ੍ਰਸਤਾਵ ਭੇਜਿਆ ਕਿ ਦੋਨਾਂ ਦਲਾਂ ਨੂੰ ਆਪਣੀ ਆਪਣੀ ਸੀਮਾ ਵਿੱਚ ਰਹਿ ਕੇ ਮੈਦਾਨ ਵਿੱਚ ਯੁੱਧ ਕਰਨਾ ਚਾਹੀਦਾ। ਕਲਿੰਗਰਾਜ ਨੇ ਇਸ ਗੱਲ ਨੂੰ ਮੰਨ ਕੇ ਉੱਥੇ ਆਪਣੀ ਸੈਨਾ ਦਾ ਪੜਾਅ ਕੀਤਾ। ਯੁੱਧ ਭੂਮੀ ਦੇ ਕੋਲ ਹੀ ਇੱਕ ਤਪਸਵੀ ਮਹਾਤਮਾ ਦੀ ਕੁਟੀਆ ਸੀ। ਇੱਕ ਦਿਨ ਕਲਿੰਗਰਾਜ ਭੇਸ ਬਦਲ ਕੇ ਮਹਾਤਮਾ ਜੀ ਨੂੰ ਮਿਲਿਆ। ਉਸ ਨੇ ਉਸ ਨੂੰ ਯੁੱਧ ਦੇ ਸੰਬੰਧ ਵਿੱਚ ਭਵਿੱਖਬਾਣੀ ਕਰਨ ਦੀ ਪ੍ਰਾਰਥਨਾ ਕੀਤੀ। ਹਾਲਾਂਕਿ ਉਹ ਯੁੱਧ ਦੇ ਪ੍ਰਤੀ ਪੂਰੀ ਤਰ੍ਹਾਂ ਆਸਵੰਦ ਸੀ ਕਿ ਜਿੱਤ ਉਸ ਦੀ ਹੋਵੇਗੀ, ਪਰ ਫਿਰ ਵੀ ਉਹ ਹੋਰ ਜ਼ਿਆਦਾ ਆਸਵੰਦ ਹੋਣਾ ਚਾਹੁੰਦਾ ਸੀ। ਮਹਾਤਮਾ ਜੀ ਨੇ ਉਸ ਦੇ ਸੰਬੰਧ ਵਿੱਚ ਕੁਝ ਨਹੀਂ ਦੱਸ ਸਕੇ। ਉਸ ਨੇ ਕਲਿੰਗਰਾਜ ਨੂੰ ਦੂਸਰੇ ਦਿਨ ਆਉਣ ਲਈ ਕਿਹਾ। ਉਹ ਚਲਿਆ ਗਿਆ। ਰਾਤ ਨੂੰ ਮਹਾਤਮਾ ਨੇ ਇੰਦਰ ਨੂੰ ਬੁਲਾ ਕੇ ਪੁੱਛਿਆ, "ਦੇਵ, ਭਵਿੱਖ ਵਿੱਚ ਹੋਣ ਵਾਲੇ ਯੁੱਧ ਵਿੱਚ ਕਿਸ ਦੀ ਜਿੱਤ ਹੋਵੇਗੀ? ਜਿੱਤਣ ਅਤੇ ਹਾਰਨ ਵਾਲੇ ਵੱਲੋਂ ਕੀ ਕੀ ਲੱਛਣ ਪ੍ਰਗਟ ਹੋਣਗੇ?" ਇੰਦਰ ਭਵਿੱਖੀ ਯੁੱਧ ਦਾ ਨਤੀਜਾ ਦੱਸ ਕੇ ਚਲਿਆ ਗਿਆ। ਦੂਜੇ ਦਿਨ ਕਲਿੰਗਰਾਜ ਚੋਰੀ ਛਿਪੇ ਆਪਣੇ ਪ੍ਰਸ਼ਨ ਦਾ ਉੱਤਰ ਲੈਣ ਲਈ ਆਇਆ। ਮਹਾਰਾਜ ਜੀ ਨੇ ਸਹਿਜ ਭਾਵ ਨਾਲ ਕਿਹਾ, "ਇਸ ਯੁੱਧ ਵਿੱਚ ਕਲਿੰਗਰਾਜ ਦੀ ਜਿੱਤ ਹੋਵੇਗੀ ਅਤੇ ਅਸਕਰਾਜ ਦੀ ਹਾਰ।" ਉਹਨਾਂ ਦੇ ਇੰਨਾ ਕਹਿੰਦੇ ਹੀ ਕਲਿੰਗਰਾਜ ਖੁਸ਼ੀ ਨਾਲ ਉਛਲ ਪਿਆ। ਉਹ ਬਿਨਾਂ ਹੋਰ ਕੁਝ ਪੁੱਛੇ ਉੱਥੋਂ ਵਾਪਸ ਗਿਆ। ਆਪਣੇ ਡੇਰੇ ਵਿੱਚ ਪਹੁੰਚਦੇ ਹੀ ਉਸ ਨੇ ਭਵਿੱਖਬਾਣੀ ਦਾ ਪ੍ਰਚਾਰ ਕਰਨਾ ਸ਼ੁਰੂ ਕਰ ਦਿੱਤਾ। ਹੁੰਦੇ ਹੀ ਹੁੰਦੇ ਇਸ ਗੱਲ ਦਾ ਅਸਕਰਾਜ ਦੇ ਕੰਨਾਂ ਤੱਕ ਪੁੱਜੀ। ਉਹ ਪਹਿਲਾਂ ਤੋਂ ਹੀ ਡਰਿਆ ਹੋਇਆ ਸੀ। ਇਹ ਗੱਲ ਸੁਣ ਕੇ ਤਾਂ ਉਹ ਹੋਰ ਅਧਮਰਿਆ ਹੋ ਗਿਆ। ਇਸ ਤਰ੍ਹਾਂ ਹੁਣ ਅਸਕਰਾਜ ਦਾ ਮਨੋਬਲ ਚਾਹੇ ਟੁੱਟ ਚੁੱਕਾ ਸੀ, ਪਰ ਉਸ ਦਾ ਮੰਤਰੀ ਅਜਿਹੀਆਂ ਗੱਲਾਂ ਵਿੱਚ ਆ ਕੇ ਹਿੰਮਤ ਹਾਰਨ ਵਾਲਾ ਨਹੀਂ ਸੀ। ਮਨ ਹੀ ਮਨ ਉਸ ਨੇ ਦ੍ਰਿੜ ਨਿਸ਼ਚਾ ਕਰ ਰੱਖਿਆ ਸੀ ਕਿ ਚਾਹੇ ਕੁਝ ਵੀ ਹੋ ਜਾਵੇ, ਇਸ ਵਾਰ ਕਲਿੰਗਰਾਜ ਨੂੰ ਹਰਾਉਣਾ ਜ਼ਰੂਰੀ ਹੈ। ਕਲਿੰਗਰਾਜ ਦੁਆਰਾ ਫੈਲਾਈ ਗਈ ਇਸ ਗੱਲ ਦੀ ਜਾਂਚ ਲਈ ਰਾਤ ਨੂੰ ਨੰਦੀਸੈਨ ਆਪਣੇ ਉਸ ਤਪਸਵੀ ਮਹਾਤਮਾ ਕੋਲ ਪਹੁੰਚਿਆ। ਉਸ ਦੇ ਪੁੱਛਣ 'ਤੇ ਮਹਾਤਮਾ ਜੀ ਨੇ ਉਹੀ ਗੱਲ ਜਿਉਂ-ਤਿਉਂ ਕਹਿ ਦਿੱਤੀ। ਤਦ ਮੰਤਰੀ ਨੇ ਫਿਰ ਪੁੱਛਿਆ, "ਮਹਾਰਾਜ, ਯੁੱਧ ਵਿੱਚ ਜਿੱਤਣ ਅਤੇ ਹਾਰਨ ਵਾਲੇ ਦਾ ਕੀ ਕੀ ਅਸ਼ੁਭ ਲੱਛਣ ਦਿਖਾਈ ਦੇਣਗੇ?" ਮਹਾਤਮਾ ਜੀ ਬੋਲੇ, "ਅਸ਼ਕਰਾਜ ਨੂੰ ਤੂੰ ਦੂਸਰੇ ਪਾਸੇ ਚਿੱਟਾ ਬਲਦ ਦਿਖਾਈ ਦੇਵੇਗਾ। ਉਹ ਅਸਲ ਵਿੱਚ ਕਲਿੰਗਰਾਜ ਦਾ ਰੱਖਿਅਕ ਦੇਵਤਾ ਹੋਵੇਗਾ ਅਤੇ ਕਲਿੰਗਰਾਜ ਦੂਜੇ ਪਾਸੇ ਇੱਕ ਕਾਲਾ ਬਲਦ ਦਿਖਾਈ ਦੇਵੇਗਾ, ਜੋ ਅਸਲ ਵਿੱਚ ਅਸ਼ਕਰਾਜ ਦਾ ਕਾਲ ਹੋਵੇਗਾ।" ਨੰਦੀਸੈਨ ਉੱਥੋਂ ਵਾਪਸ ਆ ਗਿਆ। ਇਸ ਭਵਿੱਖਬਾਣੀ ਨਾਲ ਉਹ ਵੀ ਨਿਰਾਸ਼ ਨਹੀਂ ਹੋਇਆ। ਉਸ ਨੇ ਇੱਕ ਹਜ਼ਾਰ ਚੁਣੇ ਹਜ਼ਾਰ ਚੁਣੇ ਹੋਏ ਸੈਨਿਕਾਂ ਨੂੰ ਆਪਣੇ ਕੋਲ ਬੁਲਾਇਆ। ਉਸ ਨੇ ਕਈ ਤਰ੍ਹਾਂ ਦੇ ਉਹਨਾਂ ਦੀ ਪ੍ਰੀਖਿਆ ਲਈ ਅਤੇ ਪ੍ਰੀਖਿਆ ਲਈ ਉਹ ਮਹਾਰਾਜ ਦੇ ਲਈ ਕੀ ਕੀ ਕਰ ਸਕਦੇ ਨੇ।
ਕਈ ਤਰ੍ਹਾਂ ਨਾਲ ਉਹਨਾਂ ਦੀ ਪ੍ਰੀਖਿਆ ਲੈਣ ਤੋਂ ਬਾਅਦ ਨੰਦੀਸੈਨ ਸੰਤੁਸ਼ਟ ਹੋ ਕੇ ਬੋਲਿਆ, ਹੁਣ ਮੈਨੂੰ ਵਿਸ਼ਵਾਸ ਹੋ ਗਿਆ ਹੈ ਕਿ ਤੁਸੀਂ ਲੋਕ ਮੌਕਾ ਪੈਣ 'ਤੇ ਆਤਮ ਬਲੀਦਾਨ ਕਰਨ ਲਈ ਇਹ ਨਹੀਂ ਹਿਚਕਚਾਓਗੇ। ਤੁਸੀਂ ਲੋਕ ਇਸ ਤਰ੍ਹਾਂ ਨਾਲ ਪ੍ਰਾਣਾਂ ਦਾ ਮੋਹ ਤਿਆਗ ਕੇ ਯੁੱਧ ਕਰਨਾ। ਮਿਥੀ ਮਿਤੀ ਮਿਤੀ 'ਤੇ ਯੁੱਧ ਆਰੰਭ ਹੋਇਆ। ਕਲਿੰਗਰਾਜ ਭਵਿੱਖਬਾਣੀ 'ਤੇ ਪੂਰਾ ਵਿਸ਼ਵਾਸ ਕਰਕੇ ਪਹਿਲੇ ਤੋਂ ਹੀ ਆਪਣੀ ਜਿੱਤ ਮੰਨ ਬੈਠਾ ਸੀ। ਇਸ ਲਈ ਉਸ ਨੇ ਜਿੱਤ ਦੇ ਲਈ ਵਿਸ਼ੇਸ਼ ਮਿਹਨਤ ਨਹੀਂ ਕੀਤੀ, ਜਦ ਕਿ ਅਸ਼ਕਰਾਜ ਆਪਣੇ ਬਚਾਅ ਦੇ ਲਈ ਪੂਰੀ ਤਾਕਤ ਨਾਲ ਯੁੱਧ ਕਰ ਰਿਹਾ ਸੀ। ਜਦੋਂ ਜਦੋਂ ਕਮਜ਼ੋਰ ਪੈਂਦਾ ਦਿਖਦਾ ਤਾਂ ਪਿੱਛੋਂ ਦੀ ਨੰਦੀਸੈਨ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਨਾਲ ਉਸ ਦੀ ਹਿੰਮਤ ਵਧਾਉਂਦਾ। ਉਹ ਆਪ ਵੀ ਯੁੱਧ ਕਰਨ ਦੇ ਲਈ ਤਤਪਰ ਸੀ। ਇੰਨਾ ਸਭ ਹੋਣ ਦੇ ਵੀ ਅਸ਼ਕਰਾਜ ਦੁਸ਼ਮਣਾਂ ਨੂੰ ਪਿੱਛੇ ਨਹੀਂ ਹਟਾ ਪਾਉਂਦਾ। ਉਸ ਸਮੇਂ ਨੰਦੀਸੈਨ ਨੂੰ ਮਹਾਤਮਾ ਦੀ ਗੱਲ ਯਾਦ ਆਈ। ਉਸ ਨੇ ਤੁਰੰਤ ਅਸ਼ਕਰਾਜ ਨੂੰ ਪੁੱਛਿਆ, ਮਹਾਰਾਜ, ਤੁਹਾਨੂੰ ਉੱਧਰ ਕੋਈ ਜਾਨਵਰ ਦਿਖਾਈ ਦੇ ਰਿਹਾ? ਰਾਜਾ ਨੇ ਕਿਹਾ, ਹਾਂ, ਉਹ ਸੈਨਾ ਵਿੱਚ ਇੱਕ ਚਿੱਟੇ ਰੰਗ ਦਾ ਬਲਦ ਦਿਖਾਈ ਦਿੰਦਾ। ਨੰਦੀਸੈਨ ਨੇ ਇੱਕਦਮ ਆਪਣੇ ਇੱਕ ਹਜ਼ਾਰ ਵਿਸ਼ਵਾਸੀ ਸੈਨਿਕਾਂ ਨੂੰ ਅੱਗੇ ਕਰਕੇ ਕਿਹਾ, ਮਹਾਰਾਜ, ਇਹਨਾਂ ਨੂੰ ਲੈ ਕੇ ਤੁਸੀਂ ਆਪਣੇ ਉਸ ਬਲਦ ਨੂੰ ਮਾਰ ਦਿਓ। ਉਸ ਦੇ ਨਾਲ ਕਲਿੰਗਰਾਜ ਹੁਣੇ ਉਸ ਦੇ ਕਾਰਨ ਹੀ ਕਲਿੰਗਰਾਜ ਹੁਣ ਤੱਕ ਜੇਤੂ ਬਣਿਆ ਹੋਇਆ। ਉਸ ਨੂੰ ਮਾਰ ਕੇ ਤਾਂ ਦੁਸ਼ਮਣਾਂ ਨਾਲ ਨਿਪਟਣਾ। ਅਸ਼ਕਰਾਜ ਚੁਣੇ ਹੋਏ ਯੋਧਿਆਂ ਨੂੰ ਲੈ ਕੇ ਮਾਰਦਾ ਕੁੱਟਦਾ ਦੁਸ਼ਮਣਾਂ ਸੈਨਾ ਦੇ ਵਿੱਚ ਪਹੁੰਚਿਆ। ਦੁਸ਼ਮਣਾਂ ਦੇ ਬਹੁਤ ਰੋਕਣ 'ਤੇ ਵੀ ਉਸਦੇ ਸਾਹਸੀ ਸੈਨਿਕ ਨਹੀਂ ਰੁਕੇ। ਉਹ ਸਾਰੇ ਸੈਨਿਕ ਰਾਜੇ ਦੇ ਲਈ ਪ੍ਰਾਣ ਤੱਕ ਨਿਛਾਵਰ ਕਰਨ ਨੂੰ ਤਿਆਰ ਸਨ। ਉੱਥੋਂ ਪਹੁੰਚ ਕੇ ਰਾਜਾ ਅਤੇ ਬਲਦ ਨੂੰ ਤਲਵਾਰ ਨਾਲ ਮਾਰ ਸੁੱਟਿਆ। ਉਸ ਦੇ ਮਰਦੇ ਹੀ ਕਲਿੰਗਰਾਜ ਦੀ ਦੈਵੀ ਤਾਕਤ ਨਸ਼ਟ ਹੋ ਗਈ। ਅਸ਼ਕਰਾਜ ਨੇ ਪੂਰੇ ਉਤਸ਼ਾਹ ਨਾਲ ਉਸ ਦੀ ਸੈਨਾ ਨੂੰ ਗਾਜਰ ਮੂਲੀ ਦੀ ਤਰ੍ਹਾਂ ਵੱਢਣਾ ਸ਼ੁਰੂ ਕਰ ਦਿੱਤਾ। ਦੁਸ਼ਮਣ ਪੱਖ ਦੇ ਲੋਕ ਘਬਰਾ ਕੇ ਮੈਦਾਨ ਤੋਂ ਭੱਜਣੇ ਸ਼ੁਰੂ ਹੋ ਗਏ। ਇਸ ਨਾਲ ਅਸ਼ਕਰਾਜ ਦਾ ਉਤਸ਼ਾਹ ਹੋਰ ਵੀ ਵੱਧ ਗਿਆ ਅਤੇ ਉਹ ਦੁੱਗਣੀ ਤਾਕਤ ਨਾਲ ਦੁਸ਼ਮਣ 'ਤੇ ਟੁੱਟ ਪਿਆ। ਕਲਿੰਗਰਾਜ ਦੀ ਹਾਰ ਹੋਣ ਲੱਗੀ। ਕਲਿੰਗਰਾਜ ਦਾ ਜੇਤੂ ਸੁਪਨਾ ਝੂਠਾ ਸਾਬਤ ਹੋਣ ਲੱਗਾ। ਉਹ ਯੁੱਧ ਵਿੱਚ ਪ੍ਰਾਣ ਬਚਾ ਕੇ ਭੱਜ ਖੜ੍ਹਾ ਹੋਇਆ। ਰਸਤੇ ਵਿੱਚ ਮਹਾਤਮਾ ਦੇ ਕੋਲੋਂ ਲੰਘਦਿਆਂ ਉਸ ਨੇ ਆਵਾਜ਼ ਮਾਰ ਕੇ ਕਿਹਾ, ਓਏ ਝੂਠੇ ਧੋਖੇਬਾਜ਼, ਮੈਂ ਤੇਰੀ ਭਵਿੱਖਬਾਣੀ 'ਤੇ ਵਿਸ਼ਵਾਸ ਕਰਕੇ ਅੱਜ ਬਹੁਤ ਵੱਡਾ ਧੋਖਾ ਖਾਧਾ। ਮੈਂ ਤੇਰੇ 'ਤੇ ਵਿਸ਼ਵਾਸ ਨਾ ਕਰਕੇ ਪਹਿਲਾਂ ਤੋਂ ਹੀ ਮਨ ਲਗਾ ਕੇ ਯੁੱਧ ਕਰਦਾ ਤਾਂ ਇਸ ਸਮੇਂ ਮੇਰੀ ਅੱਜ ਇਹ ਹਾਲਤ ਨਾ ਹੁੰਦੀ। ਜੇਕਰ ਤੁਸੀਂ ਇਸ ਕਹਾਣੀ ਦਾ ਅਗਲਾ ਪਾਰਟ ਸੁਣਨਾ ਚਾਹੁੰਦੇ ਹੋ ਤਾਂ ਕੱਲ੍ਹ ਵਾਲੀ ਵੀਡੀਓ ਨੂੰ ਜ਼ਰੂਰ ਸੁਣਨਾ। ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਦੇ ਨਾਲ। ਜਦ ਤੱਕ ਲਈ ਧੰਨਵਾਦ।